ਇਕਤਤੀ ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਦੇ ਤਾਂ ਦੇਖੇ ਨੇ ਪਰ ਫਲੋਰ ਵਿਖੇ 31 ਮਾਰਚ ਨੂੰ ਪੱਕਾ ਹੀ ਸਦਾ ਲਈ ਤੋੜ ਦਿੱਤਾ ਗਿਆ ਸ਼ਰਾਬ ਦਾ ਠੇਕਾ ਫਲੋਰ ਵਿਖੇ ਸਦਾ ਲਈ ਖਤਮ ਕਰ ਦਿੱਤਾ ਗਿਆ ਨਗਰ ਕੌਸਲ ਫਲੋਰ ਵੱਲੋਂ ਇਸ ਠੇਕੇ ਦਾ ਪੱਕਾ ਕੰਮ ਕਰ ਦਿੱਤਾ ਗਿਆ ਦੱਸਣਯੋਗ ਇਹ ਗੱਲ ਹੈ ਕਿ ਠੇਕਾ ਨਜਾਇਜ਼ ਕਬਜ਼ੇ ਵਿੱਚ ਬਣਿਆ ਹੋਇਆ ਸੀ ਅਤੇ ਫਿਲੌਰ ਤੋਂ ਜਲੰਧਰ ਨੂੰ ਜਾਣ ਵਾਲੇ ਬੱਸ ਸਟੈਂਡ ਤੇ ਬਣਿਆ ਸ਼ਰਾਬ ਦਾ ਠੇਕਾ ਲੋਕਾਂ ਲਈ ਅਤੇ ਸਕੂਲ ਕਾਲਜਾਂ ਨੂੰ ਜਾਣ ਵਾਲੇ ਬੱਚਿਆਂ ਲਈ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਸੀ। ਹਰ ਰੋਜ਼ ਇਸ ਠੇਕੇ ਕਰਕੇ ਕੋਈ ਨਾ ਕੋਈ ਨਵੀਂ ਘਟਨਾ ਦੀ ਖਬਰ ਮੀਡੀਆ ਨੂੰ ਮਿਲਦੀ ਰਹਿੰਦੀ ਸੀ। 31 ਮਾਰਚ ਵਾਲੇ ਦਿਨ ਜਿੱਥੇ ਸ਼ਰਾਬ ਦੇ ਠੇਕੇ ਟੁੱਟੇ ਹੋਣ ਕਾਰਨ ਸ਼ਰਾਬੀਆਂ ਦੀਆਂ ਮੌਜਾਂ ਲੱਗੀਆਂ ਹੋਈਆਂ ਸਨ। ਉੱਥੇ ਹੀ ਹਰ ਰੋਜ਼ ਸੁਰਖੀਆਂ ਵਿੱਚ ਰਹੀਦਾ ਬੱਸ ਸਟੈਂਡ ਤੇ ਬਣਿਆ ਸ਼ਰਾਬ ਦਾ ਠੇਕਾ ਨਗਰ ਕੌਸਲ ਫਲੋਰ ਦੇ ਅਧਿਕਾਰੀਆਂ ਨੇ ਪੱਕੇ ਤੌਰ ਤੇ ਜੀਸੀਬੀ ਮਸ਼ੀਨ ਨਾਲ ਤੋੜ ਦਿੱਤਾ ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਹਰ ਸਾਲ ਠੇਕੇ ਟੁੱਟਦੇ ਤਾਂ ਦੇਖੇ ਨੇ ਪਰ ਇਹ ਨਵੇਂ ਤਰੀਕੇ ਨਾਲ ਪੱਕਾ ਹੀ ਠੇਕਾ ਤੋੜ ਦਿੱਤਾ ਆਓ ਦੇਖਦੇ ਹਾਂ ਕਿ ਹੈ ਪੂਰੀ ਖਬਰ ਹੈ ਕਿ ਪੱਤਰਕਾਰ ਜਗਜੀਤ ਸਿੰਘ ਪੱਟੀ ਨਾਲ सुरेंद्र ਕੁਮਾਰ सोनू ਦੀ ਵਿਸ਼ੇਸ਼ ਰਿਪੋਰਟ ਇਹ ਜੀ ਅੱਜ ਅਸੀਂ ਬਸ ਸਟੈਂਡ ਦਾ ਫਲਾਅ ਦੇ ਲੁਧਿਆਣਾ ਵਾਲੇ ਪਾਸੇ ਜਨਰਲ ਵਾਲੇ ਪਰਸਾਈਟ ਤੇ ਪਹੁੰਚਿਆ ਸੌਰੀ ਜਿੱਥੇ ਕਿ ਕਾਫੀ ਸਮੇਂ ਤੋਂ ਪਿਛਲੇ ਸਾਲ ਤੋਂ ਤਕਰੀਬਨ ਇੱਥੇ ਬਸ ਸਟੈਂਡ ਤੇ ਜਿਹੜਾ ਨਗਰ ਦਾ ਠੇਕਾ ਬਣਿਆ ਹੋਈ ਛਾ ਆਪਦਾ ਜਿਹਦਾ ਲੋਕਾਂ ਨੂੰ ਕਾਫੀ ਨੁਕਸਾਨ ਰਹਾ ਸੀ ਸਾਡੀਆਂ ਧੀਆਂ ਭੈਣਾਂ ਜੋ ਵੀ ਮਾਤਾਵਾਂ ਜੋ ਵੀ ਹੋਰ ਬੱਚੇ ਆਉਂਦੇ ਸੀ ਉਹਨਾਂ ਦੀ ਸਿਹਤ ਤੇ ਬਹੁਤ ਵੱਡਾ ਅਫੈਕਟ ਪੈ ਰਿਹਾ ਸੀ ਤੇ ਉਹਦਾ ਕਾਫੀ ਨੁਕਸਾਨ ਵੀ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਕਈ ਵਾਰੀ ਇਹਨਾਂ ਵੀਰਾਂ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਆਪਣਾ ਤੋਂ ਵੀ ਠੇਕਾ ਇਹਨੂੰ ਆਪਣੇ ਆਪ ਹੀ ਇੱਥੋਂ ਹਟਾ ਲਿਆ ਜਾਵੇ ਪਰ ਸਾਡੇ باوجود ਸਾਡੇ ਬਾਰ ਬਾਰ ਇਹਨਾਂ ਨੂੰ ਸਾਡੀ ਬੇਨਤੀਆਂ ਕਰਨ ਦੇ باوجود ਜਦ ਵੀ ਇਹਨੇ ਜਿਹੜਾ ਇਹ ਠੇਕਾ ਇਥੋਂ ਨਹੀਂ ਚੁੱਕਿਆ ਤੇ ਅੱਜ ਸਾਨੂੰ ਸਰਕਾਰ ਦੀਆਂ ਹਦਾਇਤਾਂ ਅਨਸਾਰ ਮਜਬੂਰਨ ਹੋ ਕੇ ਠੇਕੇ ਤੇ ਕਾਰਵਾਈ ਕਰਨੀ ਪਈ ਹੈ ਤਾਂ ਤੁਸੀਂ ਦੇਖ ਸਕਦੇ ਆ ਪਿੱਛੇ ਅਸੀਂ ਤਰੀਕਾ ਨਾਲ 1 ਘੰਟੇ ਤੋਂ ਇਸ ਠੇਕੇ ਤੇ ਕਾਰਵਾਈ ਕਰਕੇ ਇਸ ਠੇਕੇ ਨੂੰ ਰਿਮੂਵ ਕਰਾ ਦਿੱਤਾ ਹੈ ਓਕੇ ਤੇ ਸਰਜਨਾ ਨੂੰ ਇੱਕ ਤੋਂ ਉਹਦਾ ਕਰਿੰਦਾ ਸੀ ਤੁਹਾਨੂੰ ਬਾਰ ਬਾਰ ਕਿਸਦਾ ਫੋਨ ਕਰਵਾ ਰਿਹਾ ਫੋਨ ਕਰਾ ਰਹੀ ਹੈ ਗੱਲ ਕਰਿਓ ਜੀ ਗੱਲ ਕਰਿਓ ਉਹ ਤਾਂ ਉਹ ਟਾਈਮ ਮੰਗਦੇ ਸੀ ਉਹਨਾਂ ਦੀ ਤੁਸੀਂ ਨਹੀਂ ਉਹ ਕਿਹੜਾ ਬੰਦਾ ਸੀਗਾ ਇਹਦਾ ਫੋਨ ਕਰਵਾ ਰਿਹਾ ਸੀ ਉਹ ਉਹ ਠੇਕੇ ਦੇ ਮਾਲਕ ਸੀਗੇ ਜਿਹੜੇ ਠੇਕੇਦਾਰ ਦੇ ਮਾਲਕ ਸੀਗੇ ਠੇਕੇ ਦੇ ਉਹ ਸਾਨੂੰ ਵਾਰ-ਵਾਰ ਹਾਂਜੀ ਕੋਈ ਹੋਰ ਟਾਈਮ ਮੰਗਦੇ ਕਹਿੰਦੇ ਘੱਟੋ-ਘੱਟ ਵੀ 1-2 ਦਿਨ ਸਾਨੂੰ ਦਿਓ ਜਿਹੜਾ ਸਾਡਾ ਸਮਾਨ ਹੈ ਉਹਦੀ ਚੱਕ ਲਈਏ ਵਿੱਚੋਂ ਪਰ ਮੇਰੇ ਸਾਥੀ ਇਨਸਪੈਕਟਰ શ્રી ਨਰੇਸ਼ ਕੁਮਾਰ ਮਾਲ ਜੀ ਉਹਨਾਂ ਦੀ ਰੈਮਨਾਈ ਹੇਠ ਸਾਡੇ ਯੂ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਜੋ ਕਿ ਪਿਛਲੇ ਸਮੇਂ ਤੋਂ ਨਵੇਂ ਅਪੁਆਇੰਟਮੈਂਟ ਹੋਏ ਸਾਡੇ ਫਲੋਰ ਦੇ ਵਿੱਚ ਤੇ ਸਾਡੇ ਪ੍ਰਧਾਨ ਨਗਰ ਕਾਉਂਸਲ ਫਲੋਰ ਤੇ ਉਹਨਾਂ ਦੇ ਸਮੁੱਚੇ ਨਗਰ ਨਗਰ ਕਾਉਂਸਲਰ ਸਾਹਿਬ ਤੇ ਸਾਡੇ ਸਾਡੇ ਸਪਰਟੈਂਟ ਸ਼੍ਰੀਮਤੀ ਹਰਦੀਪ ਕੌਰ ਜੀ ਤੇ ਸਾਡੇ ਹੋਰ ਵੀ ਸਮੂਹ ਸਟਾਫ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਅੱਜ ਰਿਮੂਵ ਕੀਤਾ ਹੈ ਜੀ ਠੀਕ ਹੈ ਇੱਦਾਂ ਹੀ ਸਭ ਜਿਹੜਾ ਲੋਕਾਂ ਦੇ ਕਪੜੇ ਦੁਕਾਨਾਂ ਦੇ ਬਰ ਕੋ ਅਪਰੋਕੂਮੈਂਟਾਂ ਕੀਤੀਆਂ ਪਰ ਬੜੀਆਂ ਉਹ ਸਟੈਪ ਬਣਾਏ ਹੈਗੇ ਆ ਖੜੀਆਂ ਬਣਾਈਆਂ ਅੰਦਰ ਗੱਡੀਆਂ ਚੜਾ ਲਈ ਉਹਨਾਂ ਦੇ ਕੀ ਕਾਰਵਾਈ ਕਰਾਂਗੇ ਸਰ ਭਾਜੀ ਉਹ ਵੀ ਜਲਦੀ ਤੋਂ ਜਲਦੀ ਜਿੱਦਾਂ ਜਿੱਦਾਂ ਸਾਡੇ ਧਿਆਨ ਵਿੱਚ ਨਗਰ ਕੌਂਸਲ ਦੇ ਧਿਆਨ ਵਿੱਚ ਜਾਂ ਸਾਡੀ ਸਮੁੱਚੀ ਟੀਮ ਦੇ ਧਿਆਨ ਵਿੱਚ ਆਊਗਾ ਉਹ ਵੀ ਜਲਦੀ ਤੋਂ ਜਲਦੀ ਰਿਮੂਵ ਕਰਾਈਆਂ ਜਾਣਗੀਆਂ ਨਹੀਂ ਨਹੀਂ ਭਾਈ ਘੰਟਾ ਤੁਸੀਂ ਜਲਦੀ ਆ ਜਾਓ ਇੱਥੇ 75 ਮਿੰਟ ਘੰਟਾ ਹੀ ਹੁੰਦਾ ਟਾਈਮ ਹੈ ਨਹੀਂ ਸਾਡੇ ਕੋਲ ਅਸੀਂ ਹੋਰ ਵੀ ਸਾਰਾ ਕੰਮ ਹੋਰ ਵੀ ਕਰਨਾ ਹੈ ਸ਼ਹਿਰ ਦੇ ਵਿੱਚ ਸਾਰੇ ਕੰਮ ਤੁਸੀਂ ਜਲਦੀ ਆਪਣਾ ਜਿਹੜਾ ਸਮਾਨ ਹੈ ਉਹ ਕਢਾ ਲਓ ਬੰਦਾ ਸਾਡਾ ਖੜਾ ਨਹੀਂ ਕੋਈ ਆਪਣਾ ਸਮਾਨ ਕਢ ਲਓ ਬਾਹਰ ਅਸੀਂ ਜਿਹੜਾ ਹੈ ਜਿਹੜਾ ਤੁਹਾਡਾ ਹੈ ਤੁਹਾਡਾ ਕੋਕਾ ਨੂੰ ਲੈ ਕੇ ਜਿਹੜਾ ਸਟੋਰੇ ਕਰਨਾ ਹੋਣਾ ਜਲਦੀ ਜਲਦੀ ਆ ਲੈ ਫੱਲ ਫੱਲਾ ਆਪਣਾ ਨਿਰਦੇਸ਼ ਅਨੁਸਾਰ ਜਿਹਦਾ ਆਪ ਜੀ ਨੇ ਦੱਸਿਆ ਕਿ ਅਸੀਂ ਵਾਰ-ਵਾਰ ਇਹਨਾਂ ਨੂੰ ਨਵਾਂ ਸ਼ਹਿਰ ਦਾ ਬੱਸ ਸਟੈਂਡ ਹੋ ਗਿਆ ਜਿੱਦਾ ਆਪਣਾ ਜਲੰਧਰ ਵਾਲਾ ਬੱਸ ਅਡਾ ਹੈ ਇੱਥੇ ਇੱਕ ਦੇਖੋ ਸਾਡਾ ਬੱਸ ਸਟੈਂਡ ਹੋਣ ਕਰਕੇ ਇੱਕ ਨਿਆਜ ਕਰੋਚਮੈਂਟ ਦੇ ਨਾਲ ਇੱਥੇ ਇੱਕ ਆਪਣਾ ਸ਼ਰਾਬ ਦਾ ਠੇਕਾ ਬਣਿਆ ਹੋਇਆ ਸੀ ਇਸ ਵਾਈਨ ਸ਼ਾਪ ਵਾਲਿਆਂ ਨੂੰ ਅਸੀਂ ਵਾਰ ਵਾਰ ਇਨਟੀਮੇਸ਼ਨ ਵੀ ਦਿੱਤਾ ਕਿ ਤੁਸੀਂ ਇੱਥੋਂ ਦੀ ਪੁਲਿਸ ਇਹਨੂੰ ਰਿਮੂਵ ਕਰ ਲਓ ਪਰ ਇਹਨਾਂ ਦੇ ਕੋਈ ਵੀ ਇਸ ਚੀਜ਼ ਦਾ ਅਸਰ ਨਹੀਂ ਹੋਇਆ ਤੇ ਅਸੀਂ ਵਰਕਸ ਫਰਾਂਚ ਦੀ ਟੀਮ ਤੇ ਆਪਣੇ ਜਨਾਬ ਹੁਣਾਂ ਦੀ ਰਹਿਨਮਾਈ ਦੇ ਵਿੱਚ ਆਪਣੇ ਪ੍ਰਧਾਨ ਜੀ ਹੁਣਾ ਤੇ ਹਾਊਸ ਦੀ ਪ੍ਰਬੰਧਕੀ ਦੇ ਹੈਡ ਇਹ ਸਾਨੂੰ ਅੱਜ ਅਸੀਂ ਕਾਰਵਾਈ ਕੀਤੀ ਆ ਠੀਕ ਆ ਸਰ ਇਹ ਜਿਹੜੀ ਕ੍ਰੋਮੋਟ ਰਿਮੂਵਮੈਂਟ ਕੀਤੀ ਠੇਕਾ ਨੇ ਕਿੰਨਾ ਵੀ ਹੁਕਮਾਂ ਦੇ ਕੀਤੇ ਸਰ ਇਹ 2 ਸਾਲ ਇੱਥੇ ਟਮ ਟਾਈਮ ਕੱਢਦੇ ਕੱਢ ਗਏ ਹੈਗੇ ਆ ਇਹਨਾਂ ਦੇ ਹੁਕਮਾਂ ਦੇ ਨਾਲ ਨਹੀਂ ਠੇਕਾ ਸੀ ਸਰ ਮੈਂ ਉਹੀ ਦੱਸ ਰਿਹਾ ਕਿ ਸਾਡਾ ਕਰੇ ਕ੍ਰੋਮੋਟ ਰਿਮੂਵ ਕਰਨ ਦਾ ਇਹ ਸਾਡੀ ਡਿਊਟੀ ਹੁੰਦੀ ਆ ਤੇ ਸਾਨੂੰ ਪਤਾ ਲੱਗਿਆ ਸੀਗਾ ਜਦੋਂ ਅਸੀਂ ਵਾਰ-ਵਾਰ ਇਹਨਾਂ ਨੂੰ ਇੰਟੀਮੀਟ ਕਰਦੇ ਰਹੇ ਅਨਲੀਗਲ ਸੀ ਜਿਹੜੇ ਹੈ ਇਹ ਸਾਨੂੰ ਪਤਾ ਲੱਗਿਆ ਕਿ ਅਨਲੀਗਲ ਸੀਗਾ ਕਿ ਉਹ ਹਾਈਵੇ ਦੇ ਉੱਤੇ ਬਣੇ ਸਾਨੂੰ ਫੀਸ ਦੇ ਕੋ ਦਿੰਦੇ ਸੀ ਸਰ ਇਸ ਦੇ ਬਾਰੇ ਦੇਖੋ ਮੈਂ ਅਕਰੋਚਮੈਂਟ ਟੀਮ ਆ ਸਾਡੀ ਅਸੀਂ ਸਾਡਾ ਹੁੰਦਾ ਹੈ ਕਿ ਜਨਾਬ ਜਾਂ ਸਰਕਾਰ ਜਾਂ ਹਾਊਸ ਦੇ ਹੁਕਮ ਹੁੰਦਾ ਆ ਕਿ ਇਹਨੂੰ ਉੱਥੋਂ ਡਿਸਟਰਾਏ ਕੀਤਾ ਜਾਵੇ ਰਿਮੂਵ ਕੀਤਾ ਜਾਵੇ ਅਸੀਂ ਉਸ ਪ੍ਰੋਸੈਸ ਨਾਲ ਚੱਲਦੇ ਆਂ ਇਹਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਸਾਡੇ ਆਫਿਸ ਤੋਂ ਹੀ ਪਤਾ ਲੱਗਦਾ ਅੱਜ ਕਿਹਦੇ ਹੁਕਮਾਂ ਤੇ ਜਿਹੜੀ ਸਰ ਸਾਡੇ ਹਾਊਸ ਤੇ ਸਰਕਾਰ ਦੇ ਹੁਕਮਾਂ ਨਾਲ ਹੀ ਅਸੀਂ ਕਰਦੇ ਆਂ ਆ ਬਿਲਕੁਲ ਸਾਡੇ ਰਹਿਨੁਮਾਈ ਅਫਸਰਾਂ ਉਹਨਾਂ ਦੇ ਸਾਡੇ ਪ੍ਰਧਾਨ ਜੀ ਹੋ ਗਏ ਸਾਡੇ ਹਾਊਸ ਦੇ ਜਿੰਨੇ ਵੀ ਮੋਹਤਵਾਰ ਸਹਿਬਾਨ ਉਹਨਾਂ ਦੀ ਰਹਿਨਮਾਈ ਚੀਜ਼ ਹੈ ਹੋ ਗੱਲ ਹੈ ਕਿ ਅੱਜ ਕੱਤੀ ਮਰ ਜਗੀਆ ਠੇਕੇ ਟੁੱਟੇ ਹੋ ਗਏ ਆ ਮਗਾ ਨਵੇਂ ਠੇਕੇਦਾਰ ਆਉਣਗੇ ਆ ਹੁਣ ਲਾ ਬਈ ਤੇ ਉਹਨਾਂ ਨੇ ਇਦਾਂ ਦੀ ਜਗ੍ਹਾ ਤੇ ਕੋਈ ਅਧਰੋਮਡ ਕੀਤੀ ਤਾਂ ਉਹਨਾਂ ਨੇ ਕੀ ਕਾਰਵਾਈ ਹੈਗੀ ਸਰ ਆਪ ਜੀ ਨੇ ਦੇਖ ਹੀ ਲਿਆ ਕਿ ਅਸੀਂ ਇਸ ਨੂੰ ਖਾਲੀ ਨਹੀਂ ਕਰਵਾਇਆ ਬਿਲਕੁਲ ਰਿਮੂਵ ਕਰ ਦਿੱਤਾ ਹੈ ਤਾਂ ਕਿ ਕੱਲ ਦੀ ਡੇਢ ਦੇ ਵਿੱਚ ਕੋਈ ਵੀ ਇੱਥੇ ਇਸ ਤਰ੍ਹਾਂ ਦਾ ਹੀ ਨਜਾਇਜ਼ ਉਸਾਰੀ ਨਾ ਕਰ ਸਕੇ ਜੇ ਇਰ ਇੱਥੇ ਠੇਕਾ ਖੁੱਲਦਾ ਫਿਰ ਕੀ ਕਰ ਬਈ ਜੇ ਜਿੱਦਾਂ ਤੁਸੀਂ ਅੱਜ ਕਾਰਵਾਈ ਦੇਖਿਆ ਜਨਾਬ ਕੱਲ੍ਹ ਵੀ ਅਸੀਂ ਇਸੇ ਤਰ੍ਹਾਂ ਦੀ ਕਾਰਵਾਈ ਕਰਾਂਗੇ ਜਿਹੜੇ ਨਵੇਂ ਠੇਕੇਦਾਰ ਆਏ ਆ ਸਰ ਉਹਨਾਂ ਨੂੰ ਤੁਹਾਡਾ ਕੀ ਕਹਿਣਾ ਹੈਗਾ ਜਿਹੜਾ ਨਵੇਂ ਠੇਕੇ ਨਵੇਂ ਖੋਲਣੇ ਆਣਗੇ ਸਰ ਦੇਖੋ ਇਹ ਮੇਰੇ ਅਧਿਕਾਰ ਖੇਤਰ ਦੇ ਅੰਦਰ ਨਹੀਂ ਆਉਂਦਾ ਹੈਗਾ ਤੇ ਸਾਡਾ ਹਾਂ ਅਧਿਕਾਰ ਖੇਤਰ ਹੁੰਦਾ ਹੈ ਕਰੋਚਮੈਂਟ ਦਾ ਜੇ ਤੇ ਨਿਯਾਇਜ ਸਾਰੀ ਕੀਤੀ ਜਾਉਂਗੀ ਤਾਂ ਅਸੀਂ ਫੇਰ ਕਾਰਵਾਈ ਕਰਾਂਗੇ ਜਨਾਬ